ਪੰਜਾਬੀ ਭਾਸ਼ਾ ਵਿਆਕਰਨ ਨਾਲ ਸੰਬੰਧਿਤ ਲੈਕਚਰਾਂ ਦੀ ਇਸ ਲੜੀ ਦੇ ਵਿੱਚ ਤੁਹਾਡਾ ਸਵਾਗਤ ਹੈ। ਆਹ ਵਾਲੀ ਲੜੀ ਆ ਜਿਹੜੀ, ਇਸ ਵਿੱਚ ਅਸੀਂ ਪੰਜਾਬੀ ਭਾਸ਼ਾ ਦੀ ਸਿਖਲਾਈ ਨਾਲ ਸੰਬੰਧਿਤ ਕੁਝ ਮਸਲਿਆਂ ਨੂੰ ਵਿਚਾਰਾਂਗੇ ਤੇ ਪੰਜਾਬੀ ਦੀ ਸਿਖਲਾਈ ਆ ਜਿਹੜੀ, ਉਹਦੇ ਵਿਗਿਆਨਿਕ ਤੇ ਭਾਸ਼ਾ ਵਿਗਿਆਨਿਕ ਤੌਰ ਤੇ ਜਾਂ ਵਿਆਕਰਨਿਕ ਤੌਰ ਤੇ ਕਿਹੜੇ-ਕਿਹੜੇ ਜਿਹੜੇ ਤਰੀਕੇ ਨੇ ਉਹ ਸਹਾਈ ਹੋ ਸਕਦੇ ਨੇ, ਉਹਨਾਂ ਸਾਰਿਆਂ ਬਾਰੇ ਅਸੀਂ ਇਹਨਾਂ ਕੁਝ ਲੈਕਚਰਾਂ ਦੇ ਵਿੱਚ ਗੱਲ ਕਰਾਂਗੇ। ਪੰਜਾਬੀ ਭਾਸ਼ਾ ਇਸ ਸਮੇਂ ਦੇ ਵਿੱਚ ਭਾਰਤੀ ਪੰਜਾਬ ਦੇ ਵਿੱਚ ਪੜ੍ਹਾਈ ਜਾ ਰਹੀ ਹੈ। ਉਸ ਤੋਂ ਇਲਾਵਾ ਪਾਕਿਸਤਾਨੀ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਦੁਆਰਾ ਪੰਜਾਬੀ ਬੋਲੀ ਜਾਂਦੀ ਹੈ, ਪਰ ਉੱਥੇ ਪੰਜਾਬੀ ਦੀ ਪੜ੍ਹਾਈ ਹੈ ਜਿਹੜੀ ਉਹ ਸ਼ਾਹਮੁਖੀ ਲਿਪੀ ਦੇ ਵਿੱਚ ਕਰਵਾਈ ਜਾਂਦੀ ਹੈ। ਬਾਹਰਲੇ ਮੁਲਕਾਂ ਦੇ ਵਿੱਚ ਜਿਵੇਂ ਨਿਊਜ਼ੀਲੈਂਡ, ਆਸਟ੍ਰੇਲੀਆ, ਕੈਨੇਡਾ ਵਿੱਚ ਵੱਡੇ ਪੱਧਰ ਤੇ, ਇੰਗਲੈਂਡ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਤੇ ਹੋਰਨਾਂ ਬਹੁਤ ਸਾਰੇ ਮੁਲਕਾਂ ਦੇ ਵਿੱਚ ਪੰਜਾਬੀ ਦੀ ਸਿਖਲਾਈ ਹੈ ਜਿਹੜੀ ਉਹ ਦਿੱਤੀ ਜਾਂਦੀ ਆ। ਭਾਰਤ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਵੀ ਪੰਜਾਬੀ ਆ ਜਿਹੜੀ ਉਹ ਅਲੱਗ-ਅਲੱਗ ਤਰੀਕੇ ਨਾਲ ਸਿਖਾਈ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਪੰਜਾਬੀ ਦੀ ਸਿਖਲਾਈ ਦੇ ਸੰਬੰਧ ਦੇ ਵਿੱਚ ਜਿਹੜਾ ਸਭ ਤੋਂ ਮਹੱਤਵਪੂਰਨ ਮੁੱਦਾ ਉਹ ਇਹੀ ਹੈ ਕਿ ਪੰਜਾਬੀ ਦੀ ਸਿਖਲਾਈ ਜਦੋਂ ਦੂਜੀ ਭਾਸ਼ਾ ਦੇ ਤੌਰ ਤੇ ਦਿੱਤੀ ਜਾਂਦੀ ਹੈ, ਜਦੋਂ ਪੰਜਾਬੀ ਭਾਸ਼ਾ ਦੂਜੀ ਭਾਸ਼ਾ ਦੇ ਤੌਰ ਤੇ ਸਿੱਖੀ ਜਾਂਦੀ ਹੈ। ਦੂਜੀ ਭਾਸ਼ਾ ਦਾ ਇੱਥੇ ਕੀ ਅਰਥ ਹੈ ਕਿ ਇੱਕ ਤਾਂ ਪੰਜਾਬੀ ਸਮਾਜ ਦੇ ਵਿੱਚ ਪੈਦਾ ਹੋਇਆ ਬੱਚਾ ਪਹਿਲੀ ਭਾਸ਼ਾ ਦੇ ਤੌਰ ਤੇ ਹੀ ਪੰਜਾਬੀ ਦੀ ਸਿਖਲਾਈ ਹੈ ਜਿਹੜੀ ਉਹ ਹਾਸਲ ਕਰਦਾ ਹੈ। ਬੱਚਾ ਆਪਣੇ ਘਰ ਦੇ ਵਿੱਚ ਰਹਿੰਦਾ ਹੈ, 2-3 ਸਾਲ ਦੀ ਉਮਰ ਤੋਂ ਪੰਜਾਬੀ ਭਾਸ਼ਾ ਆਪਣੇ ਘਰ ਦੇ ਵਿੱਚ ਜਾਂ ਆਪਣੇ ਚੌਗਿਰਦੇ ਦੇ ਵਿੱਚ ਜਾਂ ਆਪਣੇ ਆਲੇ ਦੁਆਲੇ ਦੇ ਵਿੱਚ ਮਾਤ ਭਾਸ਼ਾ ਦਾ ਜਿਹੜੀ ਸਿਖਲਾਈ ਆ ਉਹ ਗ੍ਰਹਿਣ ਕਰਦਾ, ਜਿਸ ਕਰਕੇ ਉਹਦੀ ਪੰਜਾਬੀ ਦੀ ਸ਼ਬਦਾਵਲੀ, ਉਹਦੇ ਪੰਜਾਬੀ ਦੇ ਵਾਕ, ਧੁਨੀਆਂ ਤੋਂ ਸ਼ੁਰੂ ਕਰਕੇ ਵਾਕ ਤੱਕ ਉਹ ਪੰਜਾਬੀ ਦੇ ਬੋਲਣਾ 4-5 ਸਾਲ ਦੀ ਉਮਰ ਤੱਕ ਬਹੁਤ ਖੂਬਸੂਰਤੀ ਨਾਲ ਬੋਲਣਾ ਇੱਕ ਬੱਚਾ, ਪੰਜਾਬੀ ਸਮਾਜ ਵਿੱਚ ਪੈਦਾ ਹੋਇਆ ਬੱਚਾ ਸਿੱਖ ਜਾਂਦਾ, ਜਿਵੇਂ ਕਿ ਕੋਈ ਹੋਰ ਸਮਾਜ ਦੇ ਵਿੱਚ ਪੈਦਾ ਹੋਇਆ ਬੱਚਾ ਕਿਸੇ ਵੀ ਹੋਰ ਸਮਾਜ ਦੀ ਭਾਸ਼ਾ ਨੂੰ ਬੋਲਣਾ ਉਹ ਸਿੱਖ ਜਾਂਦਾ। ਹੁਣ ਜਦੋਂ ਅਸੀਂ ਦੂਜੀ ਭਾਸ਼ਾ ਦੀ ਸਿਖਲਾਈ ਹਾਸਲ ਕਰਨੀ ਆ ਜਾਂ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਭਾਸ਼ਾ ਨੂੰ ਸਿੱਖਣਾ ਹੈ, ਦੂਜੀ ਭਾਸ਼ਾ ਦੇ ਤੌਰ ਤੇ ਦਾ ਅਰਥ ਹੈ ਕਿ ਜਦੋਂ ਕਿਸੇ ਵੀ ਵਿਅਕਤੀ ਨੂੰ ਇੱਕ ਭਾਸ਼ਾ ਆਉਂਦੀ ਆ ਤੇ ਉਹ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਦੀ ਸਿਖਲਾਈ ਆ ਜਿਹੜੀ ਉਹ ਹਾਸਲ ਕਰਨਾ ਚਾਹੁੰਦਾ ਹੈ, ਤਾਂ ਉਹਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਿਛਲੇ ਸਮੇਂ ਤੋਂ, ਕਾਫੀ ਲੰਮੇ ਸਮੇਂ ਤੋਂ ਯੂਨੀਵਰਸਿਟੀ ਵਿੱਚ ਮੈਂ ਪੰਜਾਬ ਤੋਂ ਜਿਹੜੇ ਬਾਹਰਲੇ ਵਿਦਿਆਰਥੀ ਨੇ, ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਜਾਂ ਭਾਰਤ ਤੋਂ ਬਾਹਰਲੇ ਦੇਸ਼ਾਂ ਨਾਲ ਸੰਬੰਧਿਤ, ਜਿਵੇਂ ਅਫਰੀਕਾ ਜਾਂ ਹੋਰਨਾਂ ਮੁਲਕਾਂ ਦੇ ਜਿਹੜੇ ਲੋਕ ਨੇ, ਉਹਨਾਂ ਦੇ ਬਸ਼ਿੰਦਿਆਂ ਨੂੰ ਪੰਜਾਬੀ ਪੜ੍ਹਾਉਣ ਦਾ ਕਾਰਜ ਕਰ ਰਹੀ ਹਾਂ।
ਹੁਣ ਜਦੋਂ ਅਸੀਂ ਅਲੱਗ-ਅਲੱਗ ਕਮਿਊਨਿਟੀਜ਼ ਨੂੰ ਪੰਜਾਬੀ ਪੜ੍ਹਾਉਂਦੇ ਹਾਂ, ਜਿਹੜੀ ਭਾਸ਼ਾ ਉਹ ਪਹਿਲਾਂ ਜਾਣਦੇ ਹੁੰਦੇ ਨੇ, ਉਸ ਭਾਸ਼ਾ ਦੇ ਆਧਾਰ ਤੇ ਹੀ ਉਹ ਦੂਜੀ ਭਾਸ਼ਾ ਦੀ ਸਿਖਲਾਈ ਹਾਸਲ ਕਰਦੇ ਨੇ। ਇਸ ਕਰਕੇ ਅਲੱਗ-ਅਲੱਗ ਕਮਿਊਨਿਟੀਜ਼ ਦੀਆਂ ਭਾਸ਼ਾ ਨੂੰ ਸਿੱਖਣ ਦੀਆਂ, ਦੂਜੀ ਭਾਸ਼ਾ ਨੂੰ ਸਿੱਖਣ ਦੀਆਂ ਵੱਖਰੀਆਂ-ਵੱਖਰੀਆਂ ਸਮੱਸਿਆਵਾਂ ਹੁੰਦੀਆਂ ਨੇ, ਵੱਖਰੇ-ਵੱਖਰੀਆਂ ਚੁਣੌਤੀਆਂ ਹੁੰਦੀਆਂ ਨੇ। ਜਿਹੜਾ ਬੰਦਾ, ਜੇ ਕੋਈ ਅਫਰੀਕਨ ਮੂਲ ਦਾ ਬੰਦਾ ਹੈ, ਤਾਂ ਉਹ ਪੰਜਾਬੀ ਦੀਆਂ ਧੁਨੀਆਂ ਨੂੰ ਵੱਖਰੇ ਤਰੀਕੇ ਨਾਲ ਸਿੱਖੂਗਾ। ਜਿਵੇਂ ਸਾਡੇ ਯੂਪੀ ਬਿਹਾਰ ਦੇ ਜਿਹੜੇ ਲੋਕ ਨੇ, ਉਹ ਆਪਣੀ ਭਾਸ਼ਾ ਨਾਲ ਜਦੋਂ ਪੰਜਾਬੀ ਨੂੰ ਸਿੱਖਦੇ ਨੇ ਤਾਂ ਉਹ ਵੱਖਰੇ ਤਰੀਕੇ ਨਾਲ ਪੰਜਾਬੀ ਭਾਸ਼ਾ ਨੂੰ ਸਿੱਖਦੇ ਨੇ। ਤੇ ਅਸੀਂ ਆਮ ਤੌਰ ਤੇ ਸਾਡੀ ਵਿਆਕਰਨ ਜਾਂ ਭਾਸ਼ਾ ਦੀ ਸਟੱਡੀ ਦੇ ਵਿੱਚ ਇਹ ਗੱਲ ਅਸੀਂ ਆਮ ਤੌਰ ਤੇ ਕਰਦੇ ਹੁੰਦੇ ਹਾਂ ਕਿ ਬਿਹਾਰ ਜਾਂ ਯੂਪੀ ਤੋਂ ਆਇਆ ਬੰਦਾ ਜਦੋਂ ਪੰਜਾਬੀ ਭਾਸ਼ਾ ਨੂੰ ਸਿੱਖਦਾ ਤਾਂ ਉਹ ਪੰਜਾਬੀ ਭਾਸ਼ਾ ਦੀ ਸ਼ਬਦਾਵਲੀ ਤਾਂ ਕਾਫੀ ਹੱਦ ਤੱਕ ਸਿੱਖ ਜਾਂਦਾ, ਪਰ ਉਹਨੂੰ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਗ੍ਰਾਮੈਟੀਕਲ ਜਾਂ ਜਿਹੜੀਆਂ ਵਿਆਕਰਨਕ ਜਿਹੜੀਆਂ ਡੂੰਘਾਈਆਂ ਨੇ, ਉਹਨਾਂ ਦਾ ਪਤਾ ਨਹੀਂ ਲੱਗਦਾ। ਇਸੇ ਕਰਕੇ ਬਿਹਾਰ ਜਾਂ ਯੂਪੀ ਜਾਂ ਹੋਰਨਾਂ ਪ੍ਰਦੇਸ਼ਾਂ ਦੇ ਜਿਹੜੇ ਵਿਅਕਤੀ ਨੇ, ਉਹ ਆਮ ਤੌਰ ਤੇ ਹੀ ਪੰਜਾਬੀ ਦੇ ਲਿੰਗ ਪ੍ਰਬੰਧ ਨੂੰ ਜਾਂ ਪੰਜਾਬੀ ਦੀਆਂ ਹੋਰ ਵਿਆਕਰਨਿਕ ਜਿਹੜੀਆਂ ਵਿਆਕਰਨਿਕ ਜਿਹੜੇ ਰੂਪ ਨੇ, ਉਹਨਾਂ ਨੂੰ ਓਨੀ ਚੰਗੀ ਤਰ੍ਹਾਂ ਨਾਲ ਨਹੀਂ ਨਿਭਾ ਸਕਦੇ। ਜਿਵੇਂ ਆਮ ਤੌਰ ਤੇ ਹੀ "ਇਹ ਕੁੜੀ ਕੁਝ ਖਾਂਦਾ ਨਹੀਂ ਹੈ", "ਬੀਬੀ ਜੀ, ਇਹ ਮੁੰਡਾ ਬਹੁਤ ਤੰਗ ਕਰਦੀ ਹੈਗੀ", ਇਹੋ ਜਿਹੇ ਸ਼ਬਦ ਜਾਂ ਇਹੋ ਜਿਹੇ ਵਾਕ ਆਮ ਤੌਰ ਤੇ ਜਿਹੜੇ ਸਾਡੇ ਉੱਧਰਲੇ ਪ੍ਰਵਾਸੀ ਜਿਹੜੇ ਸਾਡੇ ਭੈਣ ਭਾਈ ਨੇ, ਉਹ ਆਮ ਹੀ ਬੋਲਦੇ ਸੁਣੇ ਜਾਂਦੇ ਨੇ। ਉਹਦਾ ਜਿਹੜਾ ਵੱਡਾ ਕਾਰਨ ਹੁੰਦਾ, ਉਹ ਇਹੀ ਹੁੰਦਾ ਕਿ ਉਹਨਾਂ ਨੂੰ ਭਾਸ਼ਾ ਬਾਰੇ ਤਾਂ ਜਾਣਕਾਰੀ ਹੁੰਦੀ ਹੈ, ਪਰ ਭਾਸ਼ਾ ਨਾਲ ਜੁੜੇ ਹੋਏ ਵਿਆਕਰਨ ਪ੍ਰਬੰਧ ਦੀ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ। ਤੇ ਕੋਈ ਵੀ ਬੱਚਾ ਜਿਹੜੇ ਸਮਾਜ ਦੇ ਵਿੱਚ ਪੈਦਾ ਹੁੰਦਾ, ਉਸ ਸਮਾਜ ਦੇ ਵਿੱਚ, ਕਿਉਂਕਿ ਕੋਈ ਵੀ ਛੋਟਾ ਬੱਚਾ ਭਾਸ਼ਾ ਨੂੰ ਸਿੱਖਦਾ, ਉਹ ਸੁਣ ਕੇ ਸਿੱਖਦਾ, ਸੁਣ ਕੇ ਸਿੱਖਦਾ। ਜਿਵੇਂ ਜਿਵੇਂ ਦੀਆਂ ਧੁਨੀਆਂ, ਜਿਵੇਂ ਜਿਵੇਂ ਦੇ ਸ਼ਬਦ, ਜਿਵੇਂ ਜਿਵੇਂ ਦੇ ਵਾਕੰਸ਼ ਜਾਂ ਜਿਵੇਂ ਜਿਵੇਂ ਦੇ ਵਾਕ ਉਹ ਆਪਣੇ ਆਲੇ ਦੁਆਲੇ ਤੋਂ ਸੁਣਦਾ, ਉਹੋ ਜਿਹੀਆਂ ਧੁਨੀਆਂ, ਸ਼ਬਦ, ਵਾਕੰਸ਼ ਜਾਂ ਵਾਕ ਉਹ ਬੋਲਣੇ ਸ਼ੁਰੂ ਕਰ ਦਿੰਦਾ। ਜਿਸ ਕਮਿਊਨਿਟੀ ਦੇ ਵਿੱਚ, ਜਿਸ ਸਮਾਜ ਦੇ ਵਿੱਚ ਬੱਚਾ ਪੈਦਾ ਹੋਇਆ ਹੁੰਦਾ, ਉਹਦਾ ਆਲਾ ਦੁਆਲਾ ਸੁੱਤੇ ਸਿੱਧ ਹੀ ਉਹਨਾਂ ਦੀ ਜਿਹੜੀ ਭਾਸ਼ਾ ਉਹ ਵਿਆਕਰਨ ਦੇ ਅਨੁਸਾਰ ਹੀ ਚੱਲ ਰਹੀ ਹੁੰਦੀ ਆ, ਕਿਉਂਕਿ ਭਾਸ਼ਾ ਤੇ ਵਿਆਕਰਨ ਦਾ ਰਿਸ਼ਤਾ ਜਿਹੜਾ, ਉਹਦੇ ਬਾਰੇ ਆਪਾਂ ਆਉਣੇ ਵਾਲੇ ਲੈਕਚਰਾਂ ਦੇ ਵਿੱਚ ਵੀ ਗੱਲ ਕਰਾਂਗੇ। ਇਸ ਕਰਕੇ ਬੱਚਾ, ਉਸ ਸਮਾਜ ਵਿੱਚ ਪੈਦਾ ਹੋਇਆ ਬੱਚਾ ਜ਼ਿਆਦਾਤਰ ਭਾਵੇਂ ਸ਼ੁਰੂ ਦੇ ਵਿੱਚ ਉਹ ਵਿਆਕਰਨਿਕ ਪੱਧਰ ਦੀਆਂ ਗਲਤੀਆਂ ਕਰਦਾ, ਪਰ ਹੌਲੀ-ਹੌਲੀ ਭਾਸ਼ਾ ਜਿਹੜੀ ਉਹ ਸਿੱਖ ਜਾਂਦਾ। ਪਰ ਜਿਹੜਾ ਵਿਅਕਤੀ ਵੱਡਾ ਹੋ ਕੇ ਦੂਜੀ ਭਾਸ਼ਾ ਦੇ ਤੌਰ ਤੇ ਕੋਈ ਹੋਰ ਭਾਸ਼ਾ ਸਿੱਖਦਾ, ਉਹ ਬਹੁਤ ਸਾਰੀਆਂ ਜਿਹੜੀਆਂ ਉਹ ਤੋਂ ਗਲਤੀਆਂ ਨੇ ਜਿਹੜੀਆਂ ਉਹ ਹੁੰਦੀਆਂ ਨੇ, ਬਹੁਤ ਸਾਰੀਆਂ ਚੁਣੌਤੀਆਂ ਉਹਨੂੰ ਦੇਖਣੀਆਂ ਪੈਂਦੀਆਂ ਨੇ ਕਿ ਉਹ ਕਿਹੋ ਕਿਹੋ ਜਿਹੀਆਂ ਗਲਤੀਆਂ ਕਰਦਾ। ਹੁਣ ਕਿਉਂਕਿ ਇਸ ਕਲਾਸ ਦੇ ਵਿੱਚ ਆਪਾਂ ਪੰਜਾਬੀ ਭਾਸ਼ਾ ਨਾਲ ਜੁੜੇ ਮਸਲਿਆਂ ਦੀ ਗੱਲ ਕਰਾਂਗੇ, ਤਾਂ ਇੱਕ ਤਾਂ ਪੰਜਾਬੀ ਭਾਸ਼ਾ ਨੂੰ ਲੈ ਕੇ ਇਹ ਆ ਕਿ ਜੇ ਪੰਜਾਬੀ ਭਾਸ਼ਾ ਦੀ ਸਿਖਲਾਈ ਹਾਸਲ ਕਰਨੀ ਆ ਤਾਂ ਪੰਜਾਬੀ ਭਾਸ਼ਾ ਸਿੱਖਣ ਦੇ ਲਈ ਜਿਹੜੀਆਂ ਅਲੱਗ-ਅਲੱਗ ਕਮਿਊਨਿਟੀਜ਼ ਨੇ, ਉਹਨਾਂ ਦੇ ਅਨੁਸਾਰ ਸਿਲੇਬਸ ਮਟੀਰੀਅਲ ਹੋਣਾ ਬਹੁਤ ਜ਼ਰੂਰੀ ਆ। ਹੁਣ ਇਹਦਾ ਕੀ ਅਰਥ ਹੈ ਕਿ ਜੇ ਕੋਈ ਕੈਨੇਡਾ ਦੇ ਵਿੱਚ ਪੰਜਾਬੀ ਸਿੱਖ ਰਿਹਾ ਤਾਂ ਕੈਨੇਡਾ ਦੀ ਜਿਹੜੀ ਭਾਸ਼ਾ ਹੈ ਉਹਦੇ ਅਨੁਸਾਰ ਜੇ ਪੰਜਾਬੀ ਸਿੱਖੂਗਾ ਤਾਂ ਉਹਦਾ ਸੋਰਸ ਮਟੀਰੀਅਲ ਉੱਥੋਂ ਦੀਆਂ ਧੁਨੀਆਂ ਨੂੰ ਦੇਖਦੇ ਹੋਏ ਹੋਣਾ ਚਾਹੀਦਾ। ਜੇ ਕੋਈ ਜਰਮਨ ਭਾਸ਼ਾ ਨੂੰ ਜਾਣਨ ਵਾਲਾ ਪੰਜਾਬੀ ਸਿੱਖ ਰਿਹਾ ਤਾਂ ਜਰਮਨ ਭਾਸ਼ਾ ਦਾ ਜਾਣਕਾਰ ਬੰਦਾ ਤੇ ਪੰਜਾਬੀ ਦਾ ਜਾਣਕਾਰ ਬੰਦਾ ਉਹਨਾਂ ਨੂੰ ਬਿਹਤਰ ਤਰੀਕੇ ਨਾਲ ਪੰਜਾਬੀ ਸਿਖਾ ਸਕਦਾ ਹੈ ਕਿਉਂਕਿ ਜਰਮਨ ਭਾਸ਼ਾ ਦੀਆਂ ਧੁਨੀਆਂ ਦੇ ਅਨੁਸਾਰ ਉਹ ਪੰਜਾਬੀ ਭਾਸ਼ਾ ਦੀਆਂ ਧੁਨੀਆਂ ਨੂੰ ਸਮਝਾ ਸਕਦਾ। ਮਤਲਬ ਹੁਣ ਧੁਨੀ, ਬਾਰ-ਬਾਰ ਜਿਹੜਾ ਮੈਂ ਸ਼ਬਦ ਵਰਤ ਰਹੀ ਹਾਂ, ਧੁਨੀਆਂ, ਸ਼ਬਦ, ਵਾਕੰਸ਼ ਜਾਂ ਵਾਕ, ਇਹਨਾਂ ਬਾਰੇ ਕਾਫੀ ਵਿਸਥਾਰ ਪੂਰਵਕ ਆਪਾਂ ਆਉਣ ਵਾਲੇ ਲੈਕਚਰਾਂ ਦੇ ਵਿੱਚ ਗੱਲ ਕਰਾਂਗੇ। ਪਰ ਜਿਹੜੀ ਧੁਨੀ ਹੈ, ਹਨਾ, ਜਿਹੜੀ ਹੁਣ ਦੂਜੀ ਭਾਸ਼ਾ ਦੀ ਧੁਨੀ ਸਿੱਖਣੀ ਆ, ਦੂਜੀ ਭਾਸ਼ਾ ਦੀ ਧੁਨੀ ਸਿੱਖਣੀ ਆ, ਹੁਣ ਧੁਨੀਆਂ ਕੀ ਨੇ? ਜਿਵੇਂ ਹੁਣ ਧੁਨੀਆਂ ਕੀ ਨੇ? ਧੁਨੀਆਂ ਅਸੀਂ ਜਿਵੇਂ ਬੋਲਦੇ ਆ, ਮੈਂ ਕੁਝ ਲੈਕਚਰਾਂ ਦੇ ਵਿੱਚ ਪਹਿਲਾਂ ਵੀ ਗੱਲ ਕੀਤੀ ਸੀ, ਜਿਵੇਂ ਅਸੀਂ ਬੋਲਦੇ ਆ ਕ, ਮ, ਲ, ਸ, ਟ, ਤ, ਨ, ਹ, ਪ, ਇਹ ਸਾਰੀਆਂ ਧੁਨੀਆਂ ਨੇ। ਧੁਨੀ ਦਾ ਅਰਥ ਇੱਕ ਆਮ ਆਵਾਜ਼ ਹੁੰਦਾ ਹੈ, ਜਿਵੇਂ ਧੁਨੀ ਹੁਣ ਆ ਇੱਕ ਜਿਹੜੀ ਚੁਟਕੀ ਮਾਰੀ ਜਾ ਰਹੀ ਹੈ, ਇਹ ਵੀ ਇੱਕ ਧੁਨੀ ਆ, ਜਾਂ ਆ ਜਿਹੜੀ ਆਵਾਜ਼ ਮਾਰੀ ਜਾ ਰਹੀ ਹੈ, ਇਹ ਵੀ ਇੱਕ ਧੁਨੀ ਹੈ। ਪਰ ਧੁਨੀ, ਜਦੋਂ ਅਸੀਂ ਭਾਸ਼ਾ ਧੁਨੀ ਦੀ ਗੱਲ ਕਰਦੇ ਹਾਂ, ਜਿਹਨੂੰ ਅੰਗਰੇਜ਼ੀ ਦੇ ਵਿੱਚ ਅਸੀਂ ਸਪੀਚ ਸਾਊਂਡ ਕਹਿੰਦੇ ਹਾਂ, ਤਾਂ ਉੱਥੇ ਧੁਨੀ ਦਾ ਮਤਲਬ ਮਨੁੱਖ ਦੇ ਮੂੰਹ ਦੇ ਵਿੱਚੋਂ ਨਿਕਲੀ ਛੋਟੀ ਤੋਂ ਛੋਟੀ ਆਵਾਜ਼ ਆ, ਜਿਵੇਂ ਸ, ਲ, ਟ। ਹੁਣ ਜਦੋਂ ਮੈਂ ਬੋਲ ਰਹੀ ਹਾਂ ਸ, ਤਾਂ ਸ ਧੁਨੀ ਆ ਜਿਹੜੀ ਉਹਦਾ ਕਿਸੇ ਭਾਸ਼ਾ ਨਾਲ ਉਵੇਂ ਕੋਈ ਸੰਬੰਧ ਨਹੀਂ ਹੈ ਕਿ ਭਾਸ਼ਾ ਦੇ ਲਿਖਤੀ ਰੂਪ ਨਾਲ ਕੋਈ ਸੰਬੰਧ ਨਹੀਂ ਹੈਗਾ। ਇੱਥੇ ਮੈਂ ਲਿਖ ਦਿੱਤਾ ਸੱਸਾ, ਜਾਂ ਇੱਥੇ ਮੈਂ ਲਿਖ ਦਿੱਤਾ ਹਾਹਾ, ਜਾਂ ਇੱਥੇ ਮੈਂ ਲਿਖ ਦਿੱਤਾ ਐਚ, ਜਾਂ ਇੱਥੇ ਮੈਂ ਲਿਖ ਦਿੱਤਾ ਕੱਕਾ, ਜਾਂ ਇੱਥੇ ਮੈਂ ਲਿਖ ਦਿੱਤਾ ਕ, ਹਨਾ। ਹੁਣ ਇਹ ਧੁਨੀ ਨਹੀਂ ਹੈਗੀ, ਇਹ ਸਾਰੀਆਂ ਧੁਨੀਆਂ ਨਹੀਂ ਹੈਗੀਆਂ ਜਦੋਂ ਮੈਂ ਬੋਲਦੀ ਹਾਂ, ਕਿਉਂਕਿ ਧੁਨੀ ਦਾ ਸੰਬੰਧ ਬੋਲਣ ਨਾਲ ਹੈ। ਜਦੋਂ ਮੈਂ ਬੋਲਦੀ ਹਾਂ ਸ, ਹ, ਕ, ਲ, ਟ, ਉਦੋਂ ਇਹ ਧੁਨੀਆਂ ਨੇ। ਜਦੋਂ ਧੁਨੀਆਂ ਨੂੰ ਅੱਖਰਾਂ ਦੀ ਸ਼ਕਲ ਦੇ ਦਿੱਤੀ ਜਾਂਦੀ ਹੈ, ਜਿਹਨੂੰ ਅਸੀਂ ਲਿਪੀ ਚਿੰਨ੍ਹ ਕਹਿੰਦੇ ਹਾਂ, ਜਦੋਂ ਧੁਨੀਆਂ ਨੂੰ ਅੱਖਰਾਂ ਦੀ ਸ਼ਕਲ ਦੇ ਦਿੱਤੀ ਜਾਂਦੀ ਹੈ ਤਾਂ ਇਹ ਧੁਨੀ ਨਹੀਂ ਰਹਿੰਦੀ, ਇਹ ਧੁਨੀਆਂ ਨੂੰ ਪ੍ਰਗਟਾਉਣ ਵਾਲੇ ਕਿਸੇ ਭਾਸ਼ਾ ਦੇ ਚਿੰਨ੍ਹ ਬਣ ਜਾਂਦੇ ਨੇ। ਧੁਨੀਆਂ ਨੂੰ ਪ੍ਰਗਟਾਉਣ ਵਾਲੇ ਕਿਸੇ ਭਾਸ਼ਾ ਦੇ ਚਿੰਨ੍ਹ ਬਣ ਜਾਂਦੇ ਨੇ। ਜਦੋਂ ਅਸੀਂ ਨਾਨ ਪੰਜਾਬੀ ਬੰਦੇ ਨੂੰ, ਜਿਹੜਾ ਬੰਦਾ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਦੀ ਸਿਖਲਾਈ ਲੈ ਰਿਹਾ, ਜਦੋਂ ਅਸੀਂ ਉਹਨੂੰ ਪੰਜਾਬੀ ਦੀ ਸਿਖਲਾਈ ਦੇਣੀ ਹੈ ਤਾਂ ਸਭ ਤੋਂ ਪਹਿਲਾਂ ਇਹ ਖਿਆਲ ਵਿੱਚ ਰੱਖਣਾ ਜ਼ਰੂਰੀ ਹੈ ਕਿ ਉਹ ਪਹਿਲੀ ਭਾਸ਼ਾ ਦੇ ਤੌਰ ਤੇ ਕਿਹੜੀ ਭਾਸ਼ਾ ਦਾ ਜਾਣਕਾਰ ਹੈ। ਕੀ ਉਹਨੂੰ ਹਿੰਦੀ ਭਾਸ਼ਾ ਆਉਂਦੀ ਹੈ, ਕੀ ਉਹਨੂੰ ਅੰਗਰੇਜ਼ੀ ਭਾਸ਼ਾ ਆਉਂਦੀ ਹੈ, ਕੀ ਉਹਨੂੰ ਜਰਮਨ ਭਾਸ਼ਾ ਆਉਂਦੀ ਹੈ, ਕਿਹੜੀ ਭਾਸ਼ਾ ਜਿਹੜੀ ਉਹ ਖੂਬਸੂਰਤੀ ਨਾਲ ਬੋਲ ਸਕਦਾ ਹੈ ਜਾਂ ਉਹ ਕਿਹੜੀ ਭਾਸ਼ਾ ਦਾ ਜਾਣਕਾਰ ਹੈ। ਹੁਣ ਜਿਹੜੀ ਭਾਸ਼ਾ ਉਹਨੂੰ ਆਉਂਦੀ ਹੋਊਗੀ, ਉਸ ਭਾਸ਼ਾ ਦੀਆਂ ਧੁਨੀਆਂ ਦੇ ਅਨੁਸਾਰ ਉਹਨੂੰ ਦੂਜੀ ਭਾਸ਼ਾ ਦੀ ਸਿਖਲਾਈ ਆ ਜਿਹੜੀ ਉਹ ਦਿੱਤੀ ਜਾ ਸਕਦੀ ਆ। ਜਿਵੇਂ ਪਿਛਲੇ ਸਮੇਂ ਦੇ ਵਿੱਚ, ਪਿਛਲੇ 5-6 ਸਾਲ ਪਹਿਲਾਂ ਇੱਕ ਜਿਹੜੇ ਨਾਨ ਪੰਜਾਬੀ ਵਿਦਿਆਰਥੀ ਸੀਗੇ, ਜਿਹੜੇ ਅੰਗਰੇਜ਼ੀ ਜਾਣਦੇ ਸੀ, ਉਹਨਾਂ ਨੂੰ ਪੜ੍ਹਾਉਣ ਦੇ ਲਈ ਮੈਂ ਯੂਨੀਵਰਸਿਟੀ ਦੇ ਵਿੱਚ ਇੱਕ ਕਿਤਾਬ ਤਿਆਰ ਕੀਤੀ ਸੀ, ਐਲੀਮੈਂਟਰੀ ਪੰਜਾਬੀ ਗਿਆਨ, ਮੁੱਢਲਾ ਪੰਜਾਬੀ ਗਿਆਨ ਪੁਸਤਕ, ਜਿਹੜੀ ਮੈਦਾਨ ਪਬਲੀਕੇਸ਼ਨ ਨੇ 2017 ਦੇ ਵਿੱਚ ਪਬਲਿਸ਼ ਕੀਤੀ ਸੀ। ਤੇ ਇਸ ਕਿਤਾਬ ਦੇ ਵਿੱਚ ਅੰਗਰੇਜ਼ੀ ਜਾਣਨ ਵਾਲੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨੂੰ ਪੰਜਾਬੀ ਕਿਵੇਂ ਸਿਖਾਈ ਜਾ ਸਕਦੀ ਹੈ ਜਾਂ ਅੰਗਰੇਜ਼ੀ ਦੇ ਰਾਹੀਂ ਪੰਜਾਬੀ ਕਿਵੇਂ ਸਿਖਾਈ ਜਾ ਸਕਦੀ ਆ, ਇਹਦੇ ਵਿੱਚ ਵਿਸਥਾਰ ਪੂਰਵਕ ਜਾਣਕਾਰੀ ਦੇਣ ਦੀ ਮੈਂ ਕੋਸ਼ਿਸ਼ ਕੀਤੀ ਸੀ। ਸਭ ਤੋਂ ਮਹੱਤਵਪੂਰਨ ਗੱਲ ਕਿ ਇਸ ਕਿਤਾਬ ਨੂੰ ਆਧਾਰ ਬਣਾ ਕੇ ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਬਹੁਤ ਥਾਵਾਂ ਤੇ ਪੰਜਾਬੀ ਦੀ ਸਿਖਲਾਈ ਦਿੱਤੀ ਜਾ ਰਹੀ ਆ। ਅਸੀਂ ਵੀ, ਸਾਡੀ ਟੀਮ ਵੀ ਪੰਜਾਬੀ ਦੀ ਟ੍ਰੇਨਿੰਗ ਲਈ ਜਾਂ ਪੰਜਾਬੀ ਦੀ ਸਿਖਲਾਈ ਲਈ ਕੁਝ ਕਾਰਜ ਕਰ ਰਹੀ ਹੈ। ਖਾਸ ਕਰਕੇ ਪਿਛਲੇ ਸਮੇਂ ਤੋਂ ਇੰਗਲੈਂਡ ਦੇ ਕਾਫੀ ਵਿਦਿਆਰਥੀਆਂ ਨੂੰ ਆਨਲਾਈਨ ਪੰਜਾਬੀ ਪੜ੍ਹਾਉਣ ਦਾ ਯਤਨ ਆ ਜਿਹੜਾ ਅਸੀਂ ਕੀਤਾ ਤੇ ਉਹਦੇ ਲਈ ਵੀ ਇਸ ਕਿਤਾਬ ਨੂੰ ਆਧਾਰ ਹੈ ਜਿਹੜਾ ਇਹ ਬਣਾਇਆ ਜਾਂਦਾ ਹੈ। ਇਹ ਕਿਤਾਬ ਇਸ ਕਰਕੇ ਮਹੱਤਵਪੂਰਨ ਹੈ ਕਿਉਂਕਿ ਜਿਹੜੇ ਸਾਡੇ ਪੁਰਾਣੇ ਤਰੀਕੇ ਨਾਲ, ਜਿਹੜੇ ਤਰੀਕੇ ਨਾਲ ਪੰਜਾਬੀ ਅਸੀਂ ਸਿੱਖੇ ਹੋਏ ਹਾਂ, ਉਹੀ ਤਰੀਕੇ ਨਾਲ ਪੰਜਾਬੀ ਦੀ ਸਿਖਲਾਈ ਅਸੀਂ ਦਿੰਦੇ ਆ ਰਹੇ ਹਾਂ। ਜਿਵੇਂ ਅਸੀਂ ਆਮ ਤੌਰ ਤੇ ਊੜਾ, ਆੜਾ, ਈੜੀ, ਸੱਸਾ, ਉਹਦੇ ਨਾਲ ਉਹੀ ਆਧਾਰ ਤੇ ਪੰਜਾਬੀ ਦੀ ਸਿਖਲਾਈ ਦਿੰਦੇ ਆ ਰਹੇ ਹਾਂ। ਪਰ ਵਿਆਕਰਨ ਦੇ ਪੱਖੋਂ ਦੇਖੀਏ ਜਾਂ ਭਾਸ਼ਾ ਵਿਗਿਆਨ ਦੇ ਪੱਖੋਂ ਦੇਖੀਏ ਜਾਂ ਭਾਸ਼ਾ ਦੀ ਸਿਖਲਾਈ ਦੇ ਅਲੱਗ-ਅਲੱਗ ਰੂਪਾਂ ਨੂੰ ਆਧਾਰ ਬਣਾ ਕੇ ਦੇਖੀਏ ਤਾਂ ਪੰਜਾਬੀ ਭਾਸ਼ਾ ਦੀ ਸਿਖਲਾਈ ਵੀ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਲੋਕ ਨੇ ਜਿਨ੍ਹਾਂ ਦੀ ਪਹਿਲੀ ਭਾਸ਼ਾ ਕਿਹੜੀ ਆ, ਉਹਦੇ ਆਧਾਰ ਤੇ ਜੇ ਦਿੱਤੀ ਜਾਵੇ ਤਾਂ ਜ਼ਿਆਦਾ ਬਿਹਤਰ ਨਤੀਜੇ ਆਉਣ ਦੀ ਸੰਭਾਵਨਾ ਜਿਹੜੀ ਉਹ ਹੁੰਦੀ ਹੈ। ਜਿਵੇਂ ਹੁਣ ਇਹਦੇ ਵਿੱਚ ਮਹੱਤਵਪੂਰਨ ਮਸਲਾ ਕੀ ਆ ਕਿ ਜਿਵੇਂ ਜਿਹੜੇ ਬੰਦੇ ਨੂੰ ਪਹਿਲਾਂ ਅੰਗਰੇਜ਼ੀ ਆਉਂਦੀ ਆ ਜਾਂ ਜਿਹੜੇ ਬੰਦੇ ਨੂੰ ਪਹਿਲਾਂ ਹਿੰਦੀ ਆਉਂਦੀ ਆ, ਉਹਦੇ ਆਧਾਰ ਤੇ ਜੇ ਅਸੀਂ ਪੰਜਾਬੀ ਦੀ ਸਿਖਲਾਈ ਦੇਵਾਂਗੇ ਤਾਂ ਕਾਫੀ ਮਹੱਤਵਪੂਰਨ ਰਿਜ਼ਲਟ ਨੇ ਜਿਹੜੇ ਜਾਂ ਕਾਫੀ ਮਹੱਤਵਪੂਰਨ ਸਿੱਟੇ ਨੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਉਣਗੇ। ਜਿਵੇਂ ਸਾਡੇ ਪੰਜਾਬ ਦੇ ਵਿੱਚ ਕੀ ਆ, ਸਾਨੂੰ ਸ਼ੁਰੂ ਤੋਂ ਹੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਰਹੀ ਆ, ਉਹ ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਐਵੇਂ ਪੂਰੇ ਜਿਹੜੀ ਵਰਣਮਾਲਾ ਹੈ ਉਹਦੀ ਪੂਰੀ ਉਸ ਤਰ੍ਹਾਂ ਨਾਲ ਮੁਹਾਰਤ ਦੇ ਕੇ ਹੀ ਜਿਹੜਾ ਸਿਖਲਾਈ ਆ ਉਹ ਦਿੱਤੀ ਜਾਂਦੀ ਹੈ। ਜਦੋਂ ਇਸ ਕਿਤਾਬ ਦੇ ਵਿੱਚ, ਜਦੋਂ ਕਿ ਜਿਹੜੀ ਇਹ ਕਿਤਾਬ ਸ਼ੁਰੂ ਹੁੰਦੀ ਹੈ ਤਾਂ ਇਹ ਸੱਸੇ ਜਾਂ ਸ ਸਾਊਂਡ ਦੀ ਸਿਖਲਾਈ ਤੋਂ ਸ਼ੁਰੂ ਹੁੰਦੀ ਹੈ। ਜਿਹੜੇ ਭਾਸ਼ਾ ਵਿਗਿਆਨਿਕ ਖੋਜਾਂ ਨੇ, ਜਿਹੜੇ ਵਿਆਕਰਨਿਕ ਆਧਾਰਿਤ ਖੋਜਾਂ ਨੇ, ਉਹਨਾਂ ਦੇ ਵਿੱਚ ਕਿਹਾ ਗਿਆ ਕਿ ਧੁਨੀਆਂ ਦੇ ਰਾਹੀਂ ਪੰਜਾਬੀ ਸਿਖਾਉਣੀ ਜ਼ਿਆਦਾ ਬਿਹਤਰ ਹੈ, ਲਿਪੀ ਚਿੰਨ੍ਹਾਂ ਦੇ ਰਾਹੀਂ ਪੰਜਾਬੀ ਸਿਖਾਉਣਾ ਸਹੀ ਤਰੀਕਾ ਨਹੀਂ ਹੈਗਾ। ਹੁਣ ਇਹਦਾ ਕੀ ਅਰਥ ਹੈ? ਜਦੋਂ ਇੱਕ ਛੋਟਾ ਬੱਚਾ ਪੰਜਾਬੀ ਸਿੱਖਦਾ ਹੈ ਤਾਂ ਉਹ ਛੋਟਾ ਬੱਚਾ, ਉਹਨੂੰ ਕੋਈ ਨਹੀਂ ਪਤਾ ਹੁੰਦਾ ਕਿ ਊੜਾ ਕਿਵੇਂ ਲਿਖਿਆ ਜਾਂਦਾ ਹੈ ਜਾਂ ਆੜਾ ਦਾ ਲਿਖਤ ਪ੍ਰਬੰਧ ਕੀ ਹੈ, ਉਹਨੂੰ ਕੁਛ ਨਹੀਂ ਪਤਾ ਹੁੰਦਾ। ਉਹ ਜਦੋਂ ਪੰਜਾਬੀ ਸਿੱਖਦਾ ਜਾਂ ਜਦੋਂ ਕੋਈ ਵੀ ਭਾਸ਼ਾ ਕੋਈ ਵੀ ਛੋਟਾ ਬੱਚਾ ਸਿੱਖਦਾ ਤਾਂ ਉਹ ਪਹਿਲਾਂ ਸਾਊਂਡਸ ਨੂੰ ਸੁਣਦਾ, ਸੁਣ ਕੇ ਜਿਹੜੀਆਂ ਸਾਊਂਡਸ ਸਾਹਮਣੇ ਵਾਲਾ ਬੰਦਾ ਬੋਲ ਰਿਹਾ ਹੁੰਦਾ, ਉਹਨਾਂ ਸਾਊਂਡਸ ਨੂੰ ਸੁਣ ਕੇ ਬੱਚਾ ਬੋਲਣਾ ਸਿੱਖਦਾ। ਇਹੀ ਆਧਾਰ ਸਾਨੂੰ ਦੂਜੀ ਭਾਸ਼ਾ ਦੀ ਸਿਖਲਾਈ ਦੇ ਸਮੇਂ ਅਪਣਾਉਣਾ ਚਾਹੀਦਾ। ਸ਼ੁਰੂ ਦੇ ਵਿੱਚ ਜਦੋਂ ਦੂਜੀ ਭਾਸ਼ਾ ਦੀ ਸਿਖਲਾਈ ਅਸੀਂ ਦੇਣੀ ਆ ਤਾਂ ਸ਼ੁਰੂ ਦੇ ਵਿੱਚ ਜਿਹੜੀ ਭਾਸ਼ਾ ਦੀ ਸਿਖਲਾਈ ਉਹ ਧੁਨੀਆਂ ਦੇ ਪੱਧਰ ਤੇ ਜ਼ਿਆਦਾ ਦੇਣ ਨਾਲ ਜ਼ਿਆਦਾ ਵਧੀਆ ਨਤੀਜੇ ਆਉਂਦੇ ਨੇ। ਜਿਵੇਂ ਧੁਨੀਆਂ ਦੇ ਪੱਧਰ ਤੇ ਜ਼ਿਆਦਾ ਦੇਣ ਦਾ ਹੁਣ ਕੀ ਮਤਲਬ ਹੈ? ਦਰਅਸਲ ਇਹ ਲੈਕਚਰ ਮੈਂ ਜ਼ਿਆਦਾ ਇਹ ਨਹੀਂ ਕਿ ਸਿਖਲਾਈ ਤਾਂ ਮੇਰੇ ਖਿਆਲ ਦੇ ਵਿੱਚ ਬਹੁਤ ਸਾਰੇ ਚੈਨਲ ਇਹੋ ਜਿਹੇ ਨੇ, YouTube ਤੇ ਵੀ ਪਏ ਨੇ, ਜਿਨ੍ਹਾਂ ਦੇ ਰਾਹੀਂ ਪੰਜਾਬੀ ਦੀ ਸਿਖਲਾਈ ਦਿੱਤੀ ਜਾ ਰਹੀ ਹੈ, ਹਨਾ, ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬੀ ਪੜ੍ਹਾ ਰਹੇ ਨੇ ਅਲੱਗ-ਅਲੱਗ ਥਾਵਾਂ ਤੇ, ਦੇਸ਼ਾਂ ਦੇ ਵਿੱਚ ਵੀ, ਵਿਦੇਸ਼ਾਂ ਦੇ ਵਿੱਚ ਵੀ। ਮੈਂ ਉਹਦੀਆਂ ਟੈਕਨੀਕਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਕੁਝ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੀ ਸਿਖਲਾਈ ਆ ਹੋਰ ਵਧੀਆ ਤਰੀਕੇ ਨਾਲ ਕਿਵੇਂ ਦਿੱਤੀ ਜਾ ਸਕਦੀ ਹੈ, ਜਿਹੜੇ ਤਰੀਕੇ ਸਾਡੇ ਭਾਸ਼ਾ ਵਿਗਿਆਨੀਆਂ ਨੇ ਜਾਂ ਵਿਆਕਰਨਕਾਰਾਂ ਨੇ ਸਾਨੂੰ ਦੱਸੇ ਨੇ। ਸਿਖਲਾਈ ਦੇ ਵਿੱਚ ਇਹ ਆ ਕਿ ਜਿਹੜੀ ਪੰਜਾਬੀ ਭਾਸ਼ਾ ਉਹ ਪਹਿਲਾਂ ਤਾਂ ਇਹ ਆਧਾਰ ਦੇਖਣਾ ਕਿ ਜਿਹੜੇ ਵਿਅਕਤੀ ਦੀ ਪਹਿਲੀ ਭਾਸ਼ਾ ਕਿਹੜੀ ਆ, ਪਹਿਲੀ ਭਾਸ਼ਾ ਦੇ ਵਿੱਚ ਸਾਊਂਡਸ ਕਿਹੜੀਆਂ ਬੋਲੀਆਂ ਜਾਂਦੀਆਂ ਨੇ, ਜਿਹੜਾ ਉਹਨਾਂ ਧੁਨੀਆਂ ਦੇ ਆਧਾਰ ਤੇ ਦੂਜੀ ਭਾਸ਼ਾ ਦੀ ਸਿਖਲਾਈ ਆ ਜਿਹੜੀ ਉਹ ਜ਼ਿਆਦਾ ਵਧੀਆ ਦਿੱਤੀ ਜਾ ਸਕਦੀ ਹੈ। ਜਿਵੇਂ ਇਸ ਕਿਤਾਬ ਦੇ ਵਿੱਚ ਸੈਕਸ਼ਨ ਪਹਿਲੇ ਦੇ ਵਿੱਚ ਸਾਊਂਡਸ ਐਂਡ ਲੈਟਰਸ ਜਿਹੜਾ ਸੈਕਸ਼ਨ ਆ, ਧੁਨੀਆਂ ਤੇ ਅੱਖਰ, ਉਹਨਾਂ ਦੇ ਵਿੱਚ ਪਹਿਲਾ ਭਾਗ, ਪਹਿਲਾ ਚੈਪਟਰ ਹੀ ਮੈਂ ਇਹ ਰੱਖਿਆ ਕਿ ਪੰਜਾਬੀ ਸਾਊਂਡਸ ਕੀ ਹੁੰਦੀਆਂ ਨੇ, ਪੰਜਾਬੀ ਧੁਨੀਆਂ ਕੀ ਹੁੰਦੀਆਂ ਨੇ। ਹੁਣ ਪੰਜਾਬੀ ਧੁਨੀਆਂ ਦੀ ਸ਼ੁਰੂਆਤ ਮੈਂ ਸ ਧੁਨੀ ਤੋਂ ਕੀਤੀ ਹੈ। ਸ ਧੁਨੀ, ਹੁਣ ਸ ਮੈਂ ਬੋਲ ਰਹੀ ਹਾਂ ਸ, ਸ ਦਾ ਅਰਥ ਕੀ ਆ ਕਿ ਜਦੋਂ ਅਸੀਂ ਇਹ ਸਿਖਾਵਾਂਗੇ ਦੂਜੀ ਭਾਸ਼ਾ ਦੇ ਤੌਰ ਤੇ ਪੰਜਾਬੀ ਸਿੱਖਣ ਵਾਲੇ ਨੂੰ ਕਿ ਸ ਧੁਨੀਆਂ, ਸ ਧੁਨੀਆਂ, ਸ ਨੂੰ ਪ੍ਰਗਟ ਕੀਤਾ ਜਾਂਦਾ ਹੈ ਆਹ ਵਾਲੇ ਅੱਖਰ ਨਾਲ। ਇਹ ਅੱਖਰ ਆ, ਇਹ ਧੁਨੀ ਨਹੀਂ ਹੈਗੀ। ਸਿਖਾਉਣੀ ਅਸੀਂ ਸਿੱਖਿਆਰਥੀ ਨੂੰ ਧੁਨੀ ਆ ਸ਼ੁਰੂ ਦੇ ਵਿੱਚ, ਜਿਵੇਂ ਸ, ਸ ਸਿਖਾਉਣਾ, ਉਹ ਤੋਂ ਬਾਅਦ ਸਿਖਾਉਣਾ ਹ, ਫਿਰ ਸਿਖਾਉਣਾ ਕ, ਹਨਾ, ਧੁਨੀਆਂ ਸਿਖਾਉਣੀਆਂ ਨੇ। ਧੁਨੀਆਂ ਜਦੋਂ ਬੰਦਾ ਬੋਲਣੀਆਂ ਸਿੱਖ ਜੂਗਾ ਕਿ ਪੰਜਾਬੀ ਦੀਆਂ ਧੁਨੀਆਂ ਕਿਹੜੀਆਂ ਕਿਹੜੀਆਂ ਨੇ, ਪੰਜਾਬੀ ਦੇ ਵਿੱਚ ਪੰਜਾਬੀ ਬੋਲੀ ਕਿਵੇਂ ਜਾਂਦੀ ਆ, ਜਿਵੇਂ ਇੱਕ ਬੱਚਾ ਸ਼ੁਰੂ ਦੇ ਵਿੱਚ ਸੁਣ ਕੇ ਸਿੱਖਦਾ, ਉਵੇਂ ਹੀ ਸ਼ੁਰੂ ਦੇ ਵਿੱਚ ਦੂਜੀ ਭਾਸ਼ਾ ਦੀ ਸਿਖਲਾਈ ਲੈਣ ਵਾਲੇ ਵਿਅਕਤੀ ਤੇ ਅਸੀਂ ਲਿਪੀ ਨਹੀਂ ਥੋਪਣੀ, ਲਿਪੀ ਦੀ ਥਾਂ ਤੇ ਅਸੀਂ ਉਹਨੂੰ ਧੁਨੀਆਂ ਰਾਹੀਂ ਜ਼ਿਆਦਾ ਜਾਣਕਾਰੀ ਦੇਣੀ ਆ। ਜਿਵੇਂ ਕਿ ਅੱਜ ਕੱਲ ਕੁਝ ਸਕੂਲਾਂ ਦੇ ਵਿੱਚ ਫੋਨੋਲੋਜੀ ਦੇ ਬੇਸਡ ਜਿਹੜੀ ਪੰਜਾਬੀ ਦੀ ਸਿਖਲਾਈ ਆ ਉਹ ਦਿੱਤੀ ਜਾ ਰਹੀ ਆ, ਭਾਵੇਂ ਉਹਦੇ ਵਿੱਚ ਵੀ ਬਹੁਤ ਸਾਰੀਆਂ ਮੁਸ਼ਕਲਾਂ ਹੈਗੀਆਂ ਨੇ, ਪਰ ਸ਼ੁਰੂ ਦੇ ਵਿੱਚ ਲਿਖਤ ਪ੍ਰਬੰਧ ਦਾ ਊੜਾ ਆੜਾ ਸਿਖਾਉਣ ਨਾਲੋਂ ਧੁਨੀ ਦੀ ਜਾਣਕਾਰੀ ਦੇਣੀ ਜ਼ਿਆਦਾ ਵਧੀਆ ਰਿਜ਼ਲਟ ਉਹਦੇ ਨਾਲ ਆਉਂਦੇ ਨੇ। ਹੁਣ ਧੁਨੀ ਦੀ ਸਿਖਲਾਈ ਦੇਣੀ ਕਿਵੇਂ ਆ? ਜਿਵੇਂ ਸ, ਬੱਚੇ ਨੂੰ ਜਾਂ ਵੱਡੇ ਨੂੰ, ਜਿਹੜਾ ਵੀ ਪੰਜਾਬੀ ਸਿੱਖ ਰਿਹਾ, ਉਹਨੂੰ ਇਹ ਦੱਸਿਆ ਜਾ ਸਕਦਾ ਕਿ ਸ ਧੁਨੀਆਂ, ਹ ਧੁਨੀਆਂ, ਕ ਧੁਨੀਆਂ, ਔਰ ਇਹ ਧੁਨੀਆਂ ਹੋ ਸਕਦਾ ਉਸ ਬੰਦੇ ਦੀ ਆਪਣੀ ਭਾਸ਼ਾ ਦੇ ਵਿੱਚ ਵੀ ਮੌਜੂਦ ਹੋਣ। ਹੁਣ ਜਿਵੇਂ ਅੰਗਰੇਜ਼ੀ ਦੀ ਅਸੀਂ ਬੜੇ ਆਰਾਮ ਨਾਲ ਦੱਸ ਸਕਦੇ ਹਾਂ ਕਿ ਜਿਹੜੀ ਆਹ ਧੁਨੀ, ਆਹ ਜਿਹੜਾ ਅੱਖਰ ਆ, ਐਸ ਅੰਗਰੇਜ਼ੀ ਦਾ ਅੱਖਰ ਹੈ, ਪਰ ਇਹਦੀ ਜਿਹੜੀ ਸਾਊਂਡ ਆ, ਇਹਦੀ ਜਿਹੜੀ ਧੁਨੀ ਆ, ਉਹ ਸ ਆ, ਜਿਹਨੂੰ ਅਸੀਂ ਸੱਸਾ ਪੰਜਾਬੀ ਦੇ ਵਿੱਚ ਕਹਿੰਦੇ ਆ, ਉਹਦੀ ਧੁਨੀ ਸ ਆ। ਹੁਣ ਐਸ ਦੇ ਬਰਾਬਰ ਪੰਜਾਬੀ ਦੇ ਵਿੱਚ ਜਿਹੜੀ ਧੁਨੀ ਆ ਉਹ ਸ ਹੈਗੀ ਆ, ਤੇ ਉਹਨੂੰ ਅਸੀਂ ਆਹਾ ਵਾਲੇ ਅੱਖਰ ਨਾਲ ਦੇਖਦੇ ਆ, ਹਨਾ। ਹੁਣ ਇਹ ਧੁਨੀ ਪੰਜਾਬੀ ਦੇ ਵਿੱਚ ਜਦੋਂ ਅਸੀਂ ਦੇਖਣੀ ਆ ਤਾਂ ਅੰਗਰੇਜ਼ੀ ਜਾਣਨ ਵਾਲੇ ਬੰਦੇ ਨੂੰ ਐਂ ਦੱਸਿਆ ਜਾ ਸਕਦਾ ਕਿ ਜਿਹੜਾ ਸਨ ਆ, ਜਿਹੜਾ ਸ਼ਬਦ ਉਹ ਲਿਖਦੇ ਨੇ ਸਨ, ਸਨ ਦੀ ਪਹਿਲੀ ਜਿਹੜੀ ਧੁਨੀ ਆ ਸ, ਸਨ, ਸ ਧੁਨੀ ਆ ਜਿਹੜੀ ਉਹੀ ਪੰਜਾਬੀ ਦੇ ਵਿੱਚ ਆ, ਤੇ ਉਹਨੂੰ ਅਸੀਂ ਪੰਜਾਬੀ ਦੇ ਵਿੱਚ ਲਿਖਣ ਦੇ ਲਈ ਸ, ਸੱਸਾ ਅੱਖਰ ਵਰਤਦੇ ਹਾਂ। ਲਿਖਣ ਦੇ ਲਈ ਅਸੀਂ ਉਹਨੂੰ ਸੱਸਾ ਅੱਖਰ ਵਰਤਦੇ ਹਾਂ। ਸੱਸਾ ਲਿਪੀ ਚਿੰਨ੍ਹ ਸੱਸਾ, ਸੱਸਾ, ਹਨਾ। ਹੁਣ ਐਂ ਹਾ ਹਾ, ਹਾ ਹਾ, ਆਹਾ, ਜਿਹਨੂੰ ਅਸੀਂ ਐਵੇਂ ਰਿਪਰੈਜ਼ੈਂਟ ਕਰਦੇ ਹਾਂ, ਜਿਹਨੂੰ ਅੰਗਰੇਜ਼ੀ ਦੇ ਵਿੱਚ ਹ, ਹਿੰਦੀ ਦੇ ਵਿੱਚ ਹ, ਹਿੰਦੀ ਦੇ ਵਿੱਚ ਹ, ਇਹ ਸਾਊਂਡ ਲਿਖਤ ਦੇ ਵਿੱਚ ਹ, ਹ ਤੇ ਪੰਜਾਬੀ ਦੇ ਵਿੱਚ ਹ। ਇਹ ਤਿੰਨਾਂ ਸਾਊਂਡ, ਤਿੰਨਾਂ ਜਿਹੜੇ ਇੱਥੇ ਤੱਕ ਅੱਖਰ ਲਿਖੇ ਹੋਏ ਨੇ, ਅੰਗਰੇਜ਼ੀ ਦੀਆਂ, ਪੰਜਾਬੀ ਦੀਆਂ ਤੇ ਹਿੰਦੀ ਦੀਆਂ, ਇਹਨਾਂ ਤਿੰਨਾਂ ਦੀ ਸਾਊਂਡ ਇੱਕ ਆ, ਹ।
ਇਹਨੂੰ ਅਸੀਂ ਵੱਖਰੇ ਵੱਖਰੇ ਤਰੀਕੇ ਨਾਲ ਪੇਸ਼ ਕਰਦੇ ਹਾਂ। ਹ, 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 ਇਹਦਾ ਇਹ ਸਾਊਂਡ ਇੱਕ ਹੀ ਆ। ਹੁਣ ਜਿਹੜੇ ਬੰਦੇ ਨੂੰ ਹਿੰਦੀ ਦਾ ਹ ਪਤਾ, ਉਹਦੇ ਬਰਾਬਰ ਅੱਖਰ ਹ ਰੱਖਿਆ ਜਾ ਸਕਦਾ ਹੈ। ਲਿਖਣ ਦਾ ਤਰੀਕਾ ਵੱਖਰਾ ਹੈ, ਉਚਾਰਨ ਦਾ ਤਰੀਕਾ ਕਾਫੀ ਹੱਦ ਤੱਕ ਧੁਨੀਆਂ ਦਾ ਇਹ ਇਕਸਾਰ ਹੈ। ਇਸ ਕਰਕੇ ਜਿਹੜੀ ਅਗਲੀ ਧੁਨੀ, ਜਿਵੇਂ ਹ ਸਿਖਾਉਣੀ ਆ, ਮੰਨ ਲਓ ਅੰਗਰੇਜ਼ੀ ਦਾ ਅੱਖਰ ਹਾਕੀ ਆ, ਹਾਕੀ, ਹਾਕੀ ਦੀ ਜਿਹੜੀ ਹ ਪਹਿਲੀ ਧੁਨੀ ਆ ਹ, ਉਹਨੂੰ ਅਸੀਂ ਦੱਸ ਸਕਦੇ ਹਾਂ ਕਿ ਇਹ ਧੁਨੀ ਹ ਆ, ਜਿਹੜੀ ਪੰਜਾਬੀ ਦੇ ਵਿੱਚ ਵੀ ਮੌਜੂਦ ਹੈ। ਉਸ ਤੋਂ ਬਾਅਦ ਜਿਵੇਂ ਕ ਧੁਨੀ ਆ ਪੰਜਾਬੀ ਦੇ ਵਿੱਚ, ਜੇ ਅਸੀਂ ਉਹਨੂੰ ਗੁਰਮੁਖੀ ਲਿਪੀ ਦੇ ਵਿੱਚ, ਕਿਉਂਕਿ ਪੰਜਾਬੀ ਦੀ ਲਿਪੀ ਆ ਜਿਹੜੀ ਉਹ ਗੁਰਮੁਖੀ ਆ, ਜਿਹੜੀ ਅੰਗਰੇਜ਼ੀ ਦੀ ਲਿਪੀ ਆ ਉਹ ਰੋਮਨ ਆ, ਤੇ ਜਿਹੜੀ ਹਿੰਦੀ ਦੀ ਲਿਪੀ ਆ ਉਹ ਦੇਵਨਾਗਰੀ ਆ। ਆਹ ਜਿਹੜਾ ਸਾਰਾ ਲਿਖਿਆ ਹੋਇਆ, ਆਹ ਗੁਰਮੁਖੀ ਲਿਪੀ ਦੇ ਵਿੱਚ ਲਿਖਿਆ ਹੋਇਆ, ਇਹ ਦੇਵਨਾਗਰੀ ਲਿਪੀ ਦੇ ਵਿੱਚ, ਕਿਉਂਕਿ ਹਿੰਦੀ ਨੂੰ ਲਿਖਣ ਲਈ ਇਹ ਵਰਤੀ ਜਾਂਦੀ ਹੈ, ਤੇ ਆਹ ਜਿਹੜਾ ਲਿਖਿਆ ਹੋਇਆ ਇਹ ਰੋਮਨ ਲਿਪੀ ਦੇ ਵਿੱਚ, ਕਿਉਂਕਿ ਅੰਗਰੇਜ਼ੀ ਨੂੰ ਲਿਖਣ ਦੇ ਲਈ ਰੋਮਨ ਲਿਪੀ ਦੀ ਵਰਤੋਂ ਆ ਜਿਹੜੀ ਉਹ ਕੀਤੀ ਜਾਂਦੀ ਹੈ। ਹੁਣ ਜਦੋਂ ਅਸੀਂ ਮੰਨ ਲਓ ਕ ਧੁਨੀ ਦੱਸਣੀ ਆ, ਤਾਂ ਕ ਧੁਨੀ ਦੱਸਣ ਦੇ ਲਈ ਅਸੀਂ SKIN ਸ਼ਬਦ ਅੰਗਰੇਜ਼ੀ ਦਾ ਲਿਖਿਆ। ਅੰਗਰੇਜ਼ੀ ਸਕਿਨ ਦੇ ਵਿੱਚ ਜਿਹੜੀ ਕ ਸਾਊਂਡ ਆ ਰਹੀ ਆ, ਸਕਿਨ, ਜਿਹੜੀ ਕ ਸਾਊਂਡ ਆ ਰਹੀ ਆ, ਇਹ ਪੰਜਾਬੀ ਦੀ ਕ ਧੁਨੀ ਨਾਲ ਮਿਲਦੀ ਆ। ਹੁਣ ਤੁਸੀਂ ਕਹੋਗੇ ਕਿ ਇਹ ਦੂਜੀ ਧੁਨੀ ਅਸੀਂ ਕਿਉਂ ਵਰਤੀ ਆ, ਹਨਾ? ਕਿਉਂਕਿ ਜਿਹੜੀ ਪੰਜਾਬੀ ਦੀ ਕ ਧੁਨੀ ਆ ਉਹ ਅੰਗਰੇਜ਼ੀ ਦੀਆਂ ਪਹਿਲੀ ਧੁਨੀ ਤੋਂ ਬਾਅਦ ਆਉਣ ਵਾਲੀਆਂ ਧੁਨੀਆਂ ਦੇ ਨਾਲ ਮੈਚ ਕਰਦੀ ਆ। ਸਕਿਨ ਕ ਧੁਨੀ ਬਾਅਦ ਵਾਲੀਆਂ ਧੁਨੀਆਂ ਨਾਲ ਮਿਲਦੀ ਆ। ਜਿਹੜੀ ਅੰਗਰੇਜ਼ੀ ਦੇ ਵਿੱਚ ਸ਼ੁਰੂ ਦੇ ਵਿੱਚ ਜਦੋਂ ਕ ਆਉਂਦਾ, ਜਿਵੇਂ ਜੇ ਅੰਗਰੇਜ਼ੀ ਦਾ ਸ਼ਬਦ ਆ ਕਾਈਟ, ਕਾਈਟ ਦੇ ਵਿੱਚ ਕਾਈਟ, ਹਨਾ, ਉਹ ਇਹਨੂੰ ਕ ਦੇ ਨਾਲ ਥੋੜਾ ਜਿਹਾ ਹ ਬੋਲਿਆ ਜਾਂਦਾ ਹੈ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ ਕਿ ਜਾਂ ਭਾਸ਼ਾ ਦੇ ਵਿੱਚ ਕਹਿੰਦੇ ਆ ਕਿ ਕ ਦੇ ਨਾਲ ਇਹ ਮਹਾਪ੍ਰਾਣ ਧੁਨੀ ਬਣ ਜਾਂਦੀ ਹੈ, ਕ ਦੇ ਨਾਲ ਥੋੜੀ ਜਿਹੀ ਹ ਦੀ ਆਵਾਜ਼ ਆਉਂਦੀ ਹੈ। ਪਰ ਜਿਹੜੀ ਦੂਜੇ ਨੰਬਰ ਤੇ ਕ ਧੁਨੀ ਆਉਂਦੀ ਆ, ਉਹ ਕ ਧੁਨੀ ਪੰਜਾਬੀ ਦੀ ਕ ਧੁਨੀ ਦੇ ਨਾਲ ਮਿਲਦੀ ਹੈ। ਇਸ ਕਰਕੇ ਕ ਧੁਨੀ ਨੂੰ ਐਵੇਂ ਦੱਸਿਆ ਜਾ ਸਕਦਾ ਹੈ ਕਿ ਦੂਜੇ ਨੰਬਰ ਤੇ ਆਉਣ ਵਾਲੀ ਧੁਨੀ ਆ ਜਿਹੜੀ, ਜਾਂ ਦੂਜੇ ਤੋਂ ਬਾਅਦ ਵਾਲੇ ਨੰਬਰਾਂ ਤੇ ਜਿਹੜੀ ਕ ਧੁਨੀ ਆਉਂਦੀ ਆ, ਉਹ ਪੰਜਾਬੀ ਦੀ ਕ ਧੁਨੀ ਨਾਲ ਮਿਲਦੀ ਹੈ। ਤੇ ਕ ਧੁਨੀ ਨੂੰ ਪੇਸ਼ ਕਰਨ ਦੇ ਲਈ ਪੰਜਾਬੀ ਦੇ ਵਿੱਚ ਕੱਕਾ ਅੱਖਰ ਵਰਤਿਆ ਜਾਂਦਾ ਹੈ, ਕੱਕਾ।
ਹੁਣ ਜਿਹੜੇ ਇਹ ਅੱਖਰਾਂ ਦੇ ਨਾਮ ਨੇ, ਇਹਨਾਂ ਬਾਰੇ ਆਪਾਂ ਗੱਲ ਕਰਾਂਗੇ ਕਿ ਬਾਅਦ ਚ ਡਿਟੇਲ ਦੇ ਵਿੱਚ ਕਰਾਂਗੇ ਕਿ ਜਿਹੜੇ ਇਹ ਅੱਖਰਾਂ ਦੇ ਨਾਮ ਨੇ, ਇਹ ਵੱਖਰੀ ਚੀਜ਼ ਆ ਤੇ ਜਿਹੜੇ ਇਹ ਧੁਨੀਆਂ ਨੇ, ਉਹ ਵੱਖਰੀ ਚੀਜ਼ ਆ। ਆਮ ਤੌਰ ਤੇ ਪੰਜਾਬੀ ਦੇ ਵਿੱਚ ਧੁਨੀਆਂ ਨੂੰ ਪ੍ਰਗਟ ਕਰਨ ਦੇ ਲਈ ਆਹ ਚਿੰਨ੍ਹ ਵੀ ਵਰਤ ਲਿਆ ਜਾਂਦਾ। ਇਹ ਜਾਣਕਾਰੀ ਸਿਰਫ ਤੇ ਸਿਰਫ ਪੰਜਾਬੀ ਦੀ ਜਿਹੜੀ ਸ਼ੁਰੂ ਦੇ ਵਿੱਚ ਸਿਖਲਾਈ ਹਾਸਲ ਕਰਦੇ ਨੇ, ਉਹਨਾਂ ਲਈ ਹੀ ਮਹੱਤਵਪੂਰਨ ਨਹੀਂ ਹੈਗੀ। ਇਹ ਜਾਣਕਾਰੀ ਖਾਸ ਕਰਕੇ ਐਮਏ ਦੀਆਂ ਕਲਾਸਾਂ ਦੇ ਵਿੱਚ ਜਦੋਂ ਅਸੀਂ ਪੰਜਾਬੀ ਭਾਸ਼ਾ ਦਾ ਡੂੰਘਾ ਅਧਿਐਨ ਕਰਵਾਉਂਦੇ ਹਾਂ, ਤਾਂ ਉਦੋਂ ਵੀ ਇਹ ਜਾਣਕਾਰੀ ਅਹਿਮੀਅਤ ਰੱਖਦੀ ਹੈ, ਕਿਉਂਕਿ ਅਸਲ ਦੇ ਵਿੱਚ ਇਹ ਸਾਨੂੰ ਮੁੱਢਲੀਆਂ ਕਲਾਸਾਂ ਦੇ ਵਿੱਚ ਸਾਨੂੰ ਉਸ ਤਰ੍ਹਾਂ ਨਾਲ ਨਾ ਸਿਖਾਈ ਜਾਂਦੀ ਹੈ ਤੇ ਨਾ ਸਾਨੂੰ ਪਤਾ ਹੁੰਦਾ। ਬਾਅਦ ਵਾਲੀਆਂ ਕਲਾਸਾਂ ਦੇ ਵਿੱਚ ਜਦੋਂ ਅਸੀਂ ਪੰਜਾਬੀ ਨੂੰ ਚੰਗੀ ਤਰ੍ਹਾਂ ਸਿੱਖਦੇ ਹਾਂ ਜਾਂ ਸਮਝਦੇ ਹਾਂ ਜਾਂ ਕਿਸੇ ਵੀ ਭਾਸ਼ਾ ਨੂੰ ਸਮਝਣ ਦੇ ਲਈ ਇਹ ਜਾਣਕਾਰੀ ਅਹਿਮ ਆ। ਹੁਣ ਅਸੀਂ ਆਉਣ ਵਾਲੀਆਂ ਕਲਾਸਾਂ ਦੇ ਵਿੱਚ ਇਹੀ ਧੁਨੀਆਂ ਦੀ ਸਿਖਲਾਈ ਹੈ ਜਿਹੜੀ ਸ ਤੋਂ ਸ਼ੁਰੂ ਕਰਕੇ ਜਿਹੜੀਆਂ ਪੰਜਾਬੀ ਧੁਨੀਆਂ ਸਿਖਾਈਆਂ ਜਾਂਦੀਆਂ ਨੇ, ਉਹਨਾਂ ਬਾਰੇ ਵਿਸਥਾਰ ਦੇ ਵਿੱਚ ਜਾਣਾਂਗੇ ਕਿ ਧੁਨੀਆਂ ਦੇ ਰਾਹੀਂ ਪੰਜਾਬੀ ਦੀ ਸਿਖਲਾਈ ਆ ਜਿਹੜੀ ਉਹ ਕਿਵੇਂ ਦਿੱਤੀ ਜਾ ਸਕਦੀ ਆ। ਤੁਹਾਡਾ ਇਸ ਵਿਸ਼ੇ ਬਾਰੇ ਤੁਹਾਡੇ ਕੀ ਵਿਚਾਰ ਨੇ ਜਾਂ ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ, ਆਪਣੇ ਵਿਚਾਰ ਨੇ ਜਿਹੜੇ ਉਹ ਕਿਰਪਾ ਕਰਕੇ ਜ਼ਰੂਰ ਦਿਓ। ਧੰਨਵਾਦ।